ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। ਅੱਜ ਜਿਹੜੀ ਵੀਡੀਓ ਹੈਗੀ ਉਹ ਆਪਣੀ ਹੈਗੀ WhatsApp ਦੇ ਰਿਲੇਟਡ। WhatsApp ਤੇ ਤੁਸੀਂ ਕਿੱਦਾਂ ਪੰਜਾਬੀ 'ਚ ਮੈਸੇਜ ਭੇਜ ਸਕਦੇ ਹੋ, ਠੀਕ ਹੈ, ਪੰਜਾਬੀ 'ਚ ਕਿੱਦਾਂ ਚੈਟ ਕਰ ਸਕਦੇ ਹੋ ਜਾਂ ਪੰਜਾਬੀ 'ਚ ਮੈਸੇਜ ਭੇਜ ਸਕਦੇ ਹੋ, S M S ਭੇਜ ਸਕਦੇ ਹੋ। ਯਕੀਨ ਮੰਨਿਓ, ਤੁਸੀਂ ਪੰਜਾਬੀ 'ਚ ਮੈਸੇਜ ਭੇਜ ਕੇ ਦੇਖੋ, ਤੁਹਾਨੂੰ ਬਹੁਤ ਵਧੀਆ ਲੱਗੇਗਾ, ਠੀਕ ਹੈ। ਇਸ ਵੀਡੀਓ ਦੇ ਅੰਦਰ ਦੋ ਸਟੈਪਸ ਨੇ, ਦੋਨੋਂ ਸਟੈਪਸ ਬਹੁਤ ਜ਼ਰੂਰੀ ਨੇ। ਕਿਸੇ ਦੇ ਫੋਨ 'ਚ ਇੱਕ ਸਟੈਪ ਚੱਲੇਗਾ ਜਾਂ ਦੂਸਰੇ ਫੋਨ 'ਚ ਦੂਸਰਾ ਸਟੈਪ ਚੱਲੇਗਾ, ਤਾਂ ਦੋਨੇ ਸਟੈਪ ਜ਼ਰੂਰ ਦੇਖਿਓ। ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਫਸਟ ਸਟੈਪ ਤੋਂ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ, WhatsApp ਖੋਲ ਲੈਣਾ। WhatsApp ਖੋਲ ਕੇ ਚੈਟ ਤੇ ਆਣਾ, ਚੈਟ ਓਪਨ ਕਰਾਂਗੇ। ਚੈਟ ਓਪਨ ਕਰਕੇ ਸੈਟਿੰਗ ਤੇ ਚਲੇ ਜਾਣਾਗਾ, ਸੈਟਿੰਗ ਤੇ ਕਲਿੱਕ ਕਰਨਾਗਾ। ਸੈਟਿੰਗ ਤੇ ਕਲਿੱਕ ਕਰਕੇ ਲੈਂਗੁਏਜ ਤੇ ਕਲਿੱਕ ਕਰਨਾਗਾ। ਇਹ ਦੇਖ ਸਕਦੇ ਹੋ ਕਿਹੜੀ ਕਿਹੜੀ ਲੈਂਗੁਏਜ ਐਡ ਕੀਤੀ ਹੈਗੀ, ਠੀਕ ਹੈ। ਐਡ ਟੂ ਕੀਬੋਰਡ ਕਰਕੇ ਥੱਲੇ ਸਾਰੀਆਂ ਲੈਂਗੁਏਜ ਸ਼ੋ ਕਰਦੀਆਂ ਨੇ, ਪੰਜਾਬੀ, ਹਿੰਦੀ, ਕੋਈ ਵੀ ਤੁਸੀਂ ਲੈਂਗੁਏਜ ਐਡ ਕਰ ਸਕਦੇ ਵਿੱਚ, ਠੀਕ ਹੈ। ਆਪਾਂ ਇੱਕ ਲੈਂਗੁਏਜ ਐਡ ਕਰਦੇ ਹਾਂ ਇਹਦੇ ਅੰਦਰ, ਪੰਜਾਬੀ, ਠੀਕ ਹੈ। ਪੰਜਾਬੀ ਕਰ ਲਈ ਐਡ, ਡਨ ਕਰ ਦੇਣਾਗਾ, ਬੈਕ ਚਲੇ ਜਾਣਾਗਾ। ਹੁਣ ਲੌਂਗ ਪ੍ਰੈਸ ਕਰਕੇ ਰੱਖਣਾਗਾ, ਠੀਕ ਹੈ। ਇਹਦੇ ਚ ਆ ਰਹੀ ਲੈਂਗੁਏਜ ਆ ਰਹੀ ਹੈ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਆਪਾਂ ਪੰਜਾਬੀ ਸਿਲੈਕਟ ਕਰਦੇ ਇਹਦੇ ਅੰਦਰ, ਦੇਖੋ ਪੰਜਾਬੀ ਹੋ ਗਈ, ਠੀਕ ਹੈ। ਇੱਥੋਂ ਪੰਜਾਬੀ ਟਾਈਪ ਕਰਕੇ ਤੁਸੀਂ ਭੇਜ ਸਕਦੇ ਹੋ ਕਿਸੇ ਨੂੰ ਵੀ। ਹੁਣ ਆਪਾਂ ਪੰਜਾਬੀ ਗੁਰਮੁਖੀ ਐਡ ਕਰਦੇ ਹਾਂ ਇਹਦੇ ਵਿੱਚ, ਠੀਕ ਹੈ। ਤੁਸੀਂ ਇੰਗਲਿਸ਼ ਲਿਖੋਗੇ, ਉਹ ਪੰਜਾਬੀ 'ਚ ਆਪਣੇ ਆਪ ਅਪਡੇਟ ਹੋਈ ਜਾਏਗਾ, ਠੀਕ ਹੈ। ਇਹ ਵੀ ਤੁਸੀਂ ਐਡ ਕਰ ਸਕਦੇ ਹੋ ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ ਲਿਖਣੀ, ਠੀਕ ਹੈ। ਉਹ ਕੀ ਕਰ ਸਕਦੇ, ਇੰਗਲਿਸ਼ ਤੋਂ ਪੰਜਾਬੀ ਐਡ ਕਰ ਸਕਦੇ। ਇੰਗਲਿਸ਼ ਲਿਖ ਕੇ ਉਹ ਆਟੋਮੈਟਿਕ ਪੰਜਾਬੀ 'ਚ ਕਨਵਰਟ ਹੋ ਜਾਣਗੇ ਤੁਹਾਡੇ ਜੋ ਵੀ ਵਰਡ ਨੇ ਜਿਹੜਾ ਤੁਸੀਂ ਭੇਜਣਾ ਗਾ, ਠੀਕ ਹੈ। ਜਿਵੇਂ ਆਹ ਦੇਖੋ, ਮੈਂ ਇੰਗਲਿਸ਼ ਟਾਈਪ ਕਰ ਰਿਹਾ ਗਾ, ਆਪਣੇ ਆਪ ਪੰਜਾਬੀ 'ਚ ਕਨਵਰਟ ਹੋਈ ਜਾ ਰਿਹਾ ਹੈਗਾ। ਹੁਣ ਉਹਨੇ ਆਪਾਂ ਸੈਕੰਡ ਸਟੈਪ ਤੇ, ਸੈਕੰਡ ਸਟੈਪ ਤੇ ਕੀ ਕਰਨਾ, ਆਪਾਂ ਪਲੇ ਸਟੋਰ ਤੇ ਆਉਣਾ। ਪਲੇ ਸਟੋਰ ਤੇ ਜਾ ਕੇ ਆਪਾਂ Google Indic keyboard install ਕਰਨਾਗਾ। ਮੇਰਾ ਆਲਰੇਡੀ ਇੰਸਟਾਲ ਆ, ਮੈਂ ਇਹਨੂੰ ਡਾਇਰੈਕਟ ਓਪਨ ਕਰਾਂਗਾ। ਤੁਹਾਡਾ ਨਹੀਂ ਇੰਸਟਾਲ, ਤੁਸੀਂ ਇਹਨੂੰ ਇੰਸਟਾਲ ਕਰ ਲਿਓ। ਇੰਸਟਾਲ ਕਰਨ ਤੋਂ ਬਾਅਦ ਅਨੇਬਲ ਇਨ ਸੈਟਿੰਗ ਤੇ ਜਾਣਾਗਾ, Google Indic keyboard ਨੂੰ ਔਨ ਕਰਨਾਗਾ, ਓਕੇ ਕਰ ਦੇਣਾਗਾ। ਫਿਰ ਸੈਕੰਡ ਸਟੈਪ ਆ, ਸਿਲੈਕਟ ਇਨਪੁਟ ਮੈਥਡ ਤੇ ਕਲਿੱਕ ਕਰਨਾਗਾ, ਇੰਗਲਿਸ਼ ਐਂਡ ਇੰਡਿਕ ਲੈਂਗੁਏਜ ਤੇ ਕਲਿੱਕ ਕਰਨਾਗਾ। ਥਰਡ ਸਟੈਪ ਤੇ ਸੈਟ ਪਰਮਿਸ਼ਨ ਕਰਨਾਗਾ, ਅਲਾਉ ਕਰ ਦੇਣਾ।
Ready to go, get started ਤੇ ਓਕੇ ਕਰਨਾ ਗਾ। ਉਸ ਤੋਂ ਬਾਅਦ ਫਿਰ WhatsApp ਤੇ ਆ ਜਾਣਾ ਗਾ। WhatsApp ਤੇ ਆ ਕੇ ਚੈਟ ਤੇ ਆ ਜਾਣਾ ਗਾ। ਚੈਟ ਤੇ ਆ ਕੇ ਟਾਈਪਿੰਗ ਤੇ ਆ ਜਾਣਾ। ਟਾਈਪਿੰਗ ਤੇ ਆ ਕੇ ਸਪੇਸ ਨੂੰ ਲੌਂਗ ਪ੍ਰੈਸ ਕਰਨਾ ਗਾ, ਠੀਕ ਹੈ। ਇੱਥੇ ਤੁਸੀਂ ਕੋਈ ਵੀ ਲੈਂਗੁਏਜ ਸਿਲੈਕਟ ਕਰ ਸਕਦੇ ਹੋਗੇ, ਠੀਕ ਹੈ। ਇਹਦੇ ਅੰਦਰ ਲੈਂਗੁਏਜ ਆ ਜਾਊਗੀ। ਅਗਰ ਮੰਨ ਲਓ ਇਹਦੇ ਅੰਦਰ ਲੈਂਗੁਏਜ ਨਹੀਂ ਆ ਰਹੀ ਤਾਂ ਤੁਸੀਂ ਕੀ ਕਰਨਾ ਗਾ, ਵਾਪਸ ਜਾਣਾ ਗਾ, ਸੈਟਿੰਗ ਤੇ ਕਲਿੱਕ ਕਰਨਾ ਗਾ। ਸੈਟਿੰਗ ਤੇ ਕਲਿੱਕ ਕਰਕੇ ਲੈਂਗੁਏਜ ਤੇ ਕਲਿੱਕ ਕਰਨਾ। ਲੈਂਗੁਏਜ ਤੇ ਕਲਿੱਕ ਕਰਕੇ ਨੀਚੇ ਐਡ ਕੀਵਰਡ ਆ ਰਿਹਾ ਹੈਗਾ। ਐਡ ਕੀਵਰਡ ਤੇ ਜਾ ਕੇ ਤੁਸੀਂ ਲੈਂਗੁਏਜ ਐਡ ਕਰ ਲੈਣੀ ਹੈਗੀ, ਠੀਕ ਹੈ। ਇਹ ਕਰਨ ਤੋਂ ਬਾਅਦ ਤੁਹਾਡੀ punjabi typing ਸਟਾਰਟ ਹੋ ਜਾਏਗੀ, ਠੀਕ ਹੈ। ਕਰਕੇ ਦੇਖਿਓ, ਬਹੁਤ ਵਧੀਆ ਚੀਜ਼ ਹੈਗੀ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ।